ਇਸ ਲਈ ਬਾਬਾ ਕਬੀਰ ਜੀ ਨੇ ਨਾ ਮੁਕਤੀ ਦੇ ਨਾਂ ਤੇ ਜਿਹੜਾ ਪਖੰਡ ਰਚਿਆ ਜਾਂਦਾ ਸੀ, ਉਹਦੇ ਬਾਰੇ ਇੱਕ ਚੋਟ ਕੀਤੀ। ਦੇਖੋ, ਗੁਰਬਾਣੀ ਦਾ ਬੋਲ ਹੈ, ਮੇਰਾ ਨਹੀਂ। ਮੂਏ ਹੁਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੈ ਕੋਇ ਲਾਹ। ਕਹਿੰਦੇ ਤੁਸੀਂ ਮਰਨ ਤੋਂ ਬਾਅਦ ਆ ਮੁਕਤੀ ਦੀ ਗੱਲ ਕਰਦੇ ਹੋ, ਪਹਿਲਾਂ ਜਿਉਂਦੇ ਜੀ ਇੱਥੇ ਤੇ ਮੁਕਤ ਹੋ ਜਾਈਏ। ਤੁਸੀਂ ਕਹਿੰਦੇ ਹੋ ਵੀ ਮੈਨੂੰ, ਕਿਉਂਕਿ ਅਸਲ ਵਿੱਚ ਬਾਬਾ ਜੀ ਦਾ ਇਹ ਜਿਹੜਾ ਵਿਅੰਗ ਹੈ ਨਾ, ਉਹ ਦਾਨ ਦੇ ਨਾਂ ਤੇ ਰਚੇ ਜਾਂਦੇ ਪਖੰਡ ਬਾਰੇ ਹੈ। ਹਿੰਦੂ ਵੀਰਾਂ ਅੰਦਰ ਇੱਕ ਸਮਾਂ ਏਦਾਂ ਆਇਆ ਕਿ ਉਹਨਾਂ ਦੇ ਪੁਜਾਰੀ ਲੋਕਾਂ ਨੇ ਇਹ ਵਿਚਾਰ ਬਣਾਇਆ ਕਿ ਜੇ ਮੁਕਤੀ ਲੈਣੀ ਹੈ ਤੇ ਸਾਨੂੰ ਆਹ ਚੀਜ਼ ਦਾਨ ਕਰ ਦਿਓ, ਜੇ ਮੁਕਤੀ ਲੈਣੀ ਹੈ ਤੇ ਫਲਾਣਾ ਫਲਾਣੀ ਚੀਜ਼ ਦਾਨ ਕਰ ਦਿਓ। ਇਸ ਤਰ੍ਹਾਂ ਜ਼ਮੀਨਾਂ ਜਾਇਦਾਦਾਂ, ਇੱਥੋਂ ਤੱਕ ਕਿ ਧੀਆਂ ਦੇ ਡੋਲੇ ਸਜਾ ਫਜਾ ਕੇ, ਸੋਨੇ ਨਾਲ ਲੱਦ ਕੇ ਕੁੜੀਆਂ ਨੂੰ ਦਾਨ ਵਿੱਚ ਦਿੱਤੇ ਜਾਣ ਦੀ ਪਰੰਪਰਾ ਵੀ ਪੈਦਾ ਹੋਈ। ਇੱਥੋਂ ਹੀ ਦੇਵੀਆਂ ਦੇ ਦਾਜ ਦੇ ਨਾਂ ਤੇ ਦੇਵਦਾਸੀ ਪ੍ਰਥਾ ਵੀ ਪੈਦਾ ਹੋਈ। ਕਾਹਦੇ ਲਈ? ਕਿ ਤੈਨੂੰ ਮੁਕਤੀ ਮਿਲ ਜਾਊਗੀ, ਜਦੋਂ ਤੂੰ ਮਰ ਜਾਵੇਂਗਾ ਤੈਨੂੰ ਮੁਕਤੀ ਮਿਲ ਜਾਊਗੀ। ਇਹ ਮੁਕਤੀ ਦੇ ਲਈ ਤੇ ਮਰਨ ਤੋਂ ਬਾਅਦ ਦੇ 100 ਕਾਜ, 100 ਕੰਮ ਜਿਹੜੇ ਸਾਡੇ ਸਮਾਜ ਵਿੱਚ ਪ੍ਰਚਲਿਤ ਨੇ ਵੀ ਬਾਪੂ ਹੁਣ ਬਿਸਤਰਾ ਲੈਣ ਇੱਥੇ ਨਾ ਆਈਂ, ਭੋਗ ਵਾਲੇ ਦਿਨ ਰੱਖ ਦਿੱਤਾ ਈ, ਭਾਈ ਸਾਹਿਬ ਨੂੰ ਦੇ ਦਿੱਤਾ ਈ, ਉਹ ਜੁੱਤੀ ਵੀ ਦੇ ਦਿੱਤੀ, ਉਹ ਚੱਪਲ ਇੱਕ ਵਾਰੀ ਲੈ ਲਈਏ, ਛੇਵੇਂ ਮਹੀਨੇ ਲੈਣੀ ਪੈਂਦੀ। ਆਪਾਂ ਇੱਕ ਵਾਰੀ ਭੋਗ ਵਾਲੇ ਦਿਨ ਦਿੱਤੀ, ਬਾਪੂ 6 ਮਹੀਨਿਆਂ ਬਾਅਦ ਹੁਣ ਕੀ ਪਾਊਗਾ? ਉਹ ਇੱਕ ਬਿਸਤਰਾ ਸਾਰੀ ਉਮਰ ਨਹੀਂ ਨਿਕਲਦਾ, ਬਾਪੂ ਹੁਣਾਂ ਨੂੰ ਬਾਅਦ ਚ ਕੌਣ ਬਿਸਤਰੇ ਪਹੁੰਚਾਊਗਾ? ਭੋਗ ਵਾਲੇ ਦਿਨ ਰੋਟੀ ਖਵਾਤੀ, ਸ਼ਰਾਧਾਂ ਵਾਲੇ ਦਿਨ ਖਵਾਤੀ ਪੰਜ ਜਾਣਿਆਂ ਨੂੰ, ਬਾਕੀ ਦੇ 364 ਦਿਨ ਵਿਚਾਰੇ ਦੇ ਕਿੱਦਾਂ ਨਿਕਲਣੇ ਨੇ? ਇਹ ਬੇਥਵੀਆਂ ਜਿਹੜੀਆਂ ਗੱਲਾਂ ਸੀ, ਗਿਆਨ ਵਿਹੂਣੀਆਂ, ਤਰਕ ਵਿਹੂਣੀਆਂ, ਉਹਨਾਂ ਗੱਲਾਂ ਉੱਪਰ ਬਾਬਾ ਜੀ ਨੇ ਵਿਅੰਗ ਕੱਸਿਆ। ਤੁਸੀਂ ਮਰਨ ਤੋਂ ਬਾਅਦ ਆ ਮੁਕਤੀ ਦੀ ਗੱਲ ਕਰਦੇ ਹੋ, ਬੰਦਾ ਮਰਨ ਤੋਂ ਪਹਿਲਾਂ ਤੇ ਮੁਕਤ ਹੋਇਆ ਨਹੀਂ। ਮਰਨ ਤੋਂ ਪਹਿਲਾਂ ਤੇ ਉਹ ਲੋਭ ਵਿੱਚ ਵੀ ਫਸਿਆ, ਕਾਮ 'ਚ ਵੀ ਫਸਿਆ, ਮੋਹ 'ਚ ਵੀ ਫਸਿਆ, ਕ੍ਰੋਧ ਵਿੱਚ ਵੀ ਫਸਿਆ, ਮਮਤਾ 'ਚ ਵੀ ਫਸਿਆ। ਮਰਨ ਸਮੇਂ ਤੱਕ ਵੀ ਬੰਦੇ ਨੂੰ ਇਹੋ ਕੁਝ ਹੀ ਸੁੱਝਦਾ ਕਿ ਮੇਰੇ ਪੈਸੇ, ਹਾਏ ਮੇਰੀ ਜ਼ਮੀਨ। ਮਰਦਿਆਂ ਮਰਦਿਆਂ ਵੀ ਔਲਾਦ ਨੂੰ ਦੱਸਦਾ ਵੀ ਉੱਥੇ ਆਹ ਰੱਖਿਆ ਜੀ, ਉਹ ਫਲਾਣੇ ਬੈਂਕ 'ਚ ਉਹ ਜੇ, ਉਹ ਚਾਚੇ ਤੋਂ ਇੰਨੇ ਲੈਣ ਵਾਲੇ ਜੇ, ਉਹਨੂੰ ਮੈਂ ਇੰਨੇ ਵਿਆਜੀ ਦਿੱਤੇ ਜੇ। ਆਹ ਵੇਰਵੇ ਬੰਦਾ ਦੱਸਦਾ ਫਿਰਦਾ। ਅੱਛਾ, ਹੋਰ ਛੱਡੋ, ਔਲਾਦ ਵੀ ਬਾਪੂ ਦੇ ਮਰਨ ਤੋਂ ਬਾਅਦ ਇਹੋ ਕੁਝ ਹੀ ਭਾਲਦੀ ਫਿਰਦੀ ਵੀ ਕੋਈ ਡਾਇਰੀ ਡੂਰੀ ਲੱਭੀ ਹੈ, ਬਾਪੂ ਨੇ ਕਿਤੇ ਕੁਝ ਲਿਖਿਆ ਹੋਵੇ, ਕੋਈ ਦਿੱਤਾ ਲਿਆ ਕਿਤੇ ਲੱਭ ਜਾਵੇ, ਕੋਈ ਡਿਟੇਲ ਲੱਭ ਜਾਵੇ, ਕਿਤੇ ਇਕਰਾਰਨਾਮੇ ਕਰਾ ਕਰਾ ਕੇ ਬਾਪੂ ਨੇ ਸਾਂਭੇ ਹੋਣ, ਸਟਾਮਾਂ ਤੇ ਲਿਖਾ ਲਿਖਾ ਕੇ ਰੱਖਿਆ ਹੋਵੇ। ਇਹੋ ਕੁਝ ਅਸੀਂ ਲੱਭਦੇ ਹਾਂ ਤੇ ਇਹੋ ਕੁਝ ਜਾਣ ਵਾਲਾ ਦੱਸਦਾ ਹੈ। ਇਸ ਲਈ ਸਾਹਿਬ ਜੀ ਸਮਝਾਉਂਦੇ ਕਿ ਇਹ ਮੁਕਤੀ ਦਾ ਜਿਹੜਾ ਕਨਸੈਪਟ ਹੈ, ਭਾਵ ਮੁਕਤੀ ਦੀ ਜਿਹੜੀ ਗੱਲ ਹੈ, ਇਹਦਾ ਸੰਬੰਧ ਬੰਦੇ ਦੇ ਮਰ ਜਾਣ ਤੋਂ ਬਾਅਦ ਨਹੀਂ ਹੈ।
ਡਿਗਰੀ ਕਰਨ ਤੋਂ ਬਾਅਦ ਪੜ੍ਹਾਈ ਕਾਹਦੀ ਹੋਈ, ਹੁੰਦੇ ਸਰਟੀਫਿਕੇਟ ਮਿਲ ਗਿਆ। ਪੜ੍ਹਾਈ ਦਾ ਸੰਬੰਧ ਤੇ ਕਾਲਜ ਦੇ, ਸਕੂਲ ਦੇ ਆਖਰੀ ਦਿਨ ਤੋਂ ਪਹਿਲਾਂ ਤੱਕ ਹੈ। ਜਿੱਦਣ 31 ਮਾਰਚ ਹੋ ਗਈ, ਸਕੂਲ ਦਾ ਇੰਟਰਵਲ ਬੰਦ ਹੋ ਗਿਆ, ਖਤਮ ਹੋ ਗਿਆ, ਉਸ ਤੋਂ ਬਾਅਦ ਤੇ ਫਿਰ ਅਸੀਂ ਕਹੇ ਜਾਵਾਂਗੇ ਪੁਰਾਣੇ ਵਿਦਿਆਰਥੀ ਨੇ ਜੀ, ਇਹ ਸਕੂਲ ਦੇ, ਇਸ ਕਾਲਜ ਦੇ ਪੁਰਾਣੇ ਵਿਦਿਆਰਥੀ ਨੇ। ਜੋ ਸਮਾਂ ਹੈ ਉੱਥੇ ਪੈਰ ਧਰਦਿਆਂ ਪਹਿਲਾਂ ਪਹਿਲਾਂ ਪੜ੍ਹ ਲੈਣ ਦਾ ਹੈ। ਜਿਸ ਦਿਨ ਮੌਤ ਵਾਲੇ ਦਿਨ 'ਚ ਪੈਰ ਧਰਿਆ ਗਿਆ, ਉਦੋਂ ਬਾਅਦ ਮੁਕਤੀ ਕਾਹਦੀ ਭਰਾਵੋ? ਜੇ ਮੁਕਤੀ ਲੱਭਣੀ ਹੈ ਤੇ ਪਹਿਲਾਂ ਪਹਿਲਾਂ ਲੱਭਣ ਦੀ ਲੋੜ ਹੈ ਆਪਣੀਆਂ ਬੁਰੀਆਂ ਆਦਤਾਂ ਤੋਂ ਮੁਕਤੀ, ਆਪਣੇ ਬੁਰੇ ਆਚਰਣ ਤੋਂ ਮੁਕਤੀ, ਵੀ ਅਸੀਂ ਮੁਕਤ ਹੋ ਜਾਈਏ, ਨਸ਼ਿਆਂ ਤੋਂ ਮੁਕਤ ਹੋ ਜਾਈਏ, ਬਚ ਜਾਈਏ ਅਸੀਂ ਉਹਦੇ ਤੋਂ। ਅਸੀਂ ਗੁਰੂ ਸਾਹਿਬ ਜੀ ਦੇ ਬਣਾਏ ਹੋਏ ਬੰਧੇਜ ਵਿੱਚ ਆਉਣ ਦਾ ਯਤਨ ਕਰ ਲਈਏ।